ਬੇਟੀ ਸਾਨੂੰ ਲਿਆ ਕੇ ਦੇਣ। ਜਿਨ੍ਹਾਂ ਨੇ ਆਨੰਦ ਕਾਰਜ ਕਰਵਾਏ ਹੋਏ ਆ, ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ।
ਜਿਹਦੇ ਨਾਲ ਆਨੰਦ ਕਾਰਜ ਕਰਾਏ, ਰਿਸ਼ਤਾ ਕੀ ਲੱਗਦਾ?
ਸਾਰਾ ਉਹ ਚਾਹੇ ਉਹਦੇ ਭਰਾ ਦਾ ਸਾਲਾ ਹੈ, ਮਾਮਾ ਲੱਗਦਾ ਕੁੜੀ ਦੇ ਸਗਾ।
ਸਿੱਖ ਕੌਮ ਦਾ ਤੁਸੀਂ ਤੁਹਾਨੂੰ ਸ਼ਰਮ ਨਹੀਂ ਆਉਣੀ? ਤੁਸੀਂ ਦੱਸੋ, ਤੁਹਾਡੀਆਂ ਜੁੱਤੀਆਂ ਸਾਰੀਆਂ ਦੱਸੋ।
ਯਾਰ ਮੇਰਾ ਕਹਿੰਦਾ ਮੈਨੂੰ ਸੱਜਣ ਥੋੜਾ ਅੱਛਾ ਤੁਹਾਡੇ ਸੇਵਾ ਕਰਾ ਰਹੇ, ਮੈਥੋਂ ਗਲਤੀ ਹੋ ਗਈ, ਮੈਂ ਗਲਤੀ ਮੰਨੀ ਜਾਂਦਾ।
ਵੀ ਬਸ ਪਿੱਛੇ ਕਰ ਲਾ।
ਕਿੰਨੇ ਕਰੀ ਹੁੰਦੀ ਗਲਤੀ? ਗਲਤੀ ਕਿੰਨੇ ਕਰੀ ਹੁੰਦੀ ਹੈ?
ਬਾਬਾ ਗੱਲ ਕਿੰਨੇ ਮੇਰਾ ਹੋਇਆ, ਮੈਂ ਕਹਿੰਦਾ ਮਾਫੀ ਤਾਂ ਮੰਗੀ ਜਾਂਦਾ, ਗਾਂਹ ਮਾਫੀ ਮੈਂ ਕਰੂੰਗਾ ਫਿਰ।
ਹੁਣ ਕੱਲ ਨੂੰ ਫੇਰ ਕਰਾ ਕੇ ਤੂੰ ਕਹੇਗਾ ਮਾਫੀ ਮੰਗਦਾ ਮੈਂ।
ਬਾਬਾ, ਸਿੱਧੀ ਜਿਹੀ ਗੱਲ ਹੈ, ਹੁਣ ਤੈਨੂੰ ਬਾਬਾ ਜੀ ਕੁਛ ਨਾ ਕੋਈ ਨੂੰ, ਬਸ ਤੇਰਾ ਤੂੰ ਜਿਹੜਾ ਕੰਮ ਕਰਨਾ ਸੀ ਤੂੰ ਕਰ ਦਿੱਤਾ।
ਬਸ ਠੀਕ ਆ, ਠੀਕ
ਤੈਨੂੰ ਨਹੀਂ ਪਤਾ ਸੀ ਵੀ ਇਹ ਕੰਮ ਹੁੰਦੇ ਆ ਜਾਂ ਨਹੀਂ ਹੁੰਦੇ। ਤੂੰ ਅਹ, ਅਸੀਂ ਤਾਂ ਦੇਖ, ਕਾਨੂੰਨ ਨੇ ਜਿਹੜੀ ਕਾਰਵਾਈ ਕਰਨੀ ਆ, ਉਹ ਕਾਨੂੰਨ ਨੇ ਕਰਨੀ ਆ, ਪਰ ਜਿਹੜੀ ਪੰਥ ਦੇ ਲੇਖੇ ਦੇ ਵਿੱਚ ਵੀ ਗੁਰੂ ਮਹਾਰਾਜ ਸਭ ਦੇ ਸਾਂਝੇ ਨੇ, ਤੇ ਤੂੰ ਉਹਨਾਂ ਦੇ ਨਾਲ
ਹਾਂਜੀ।
ਆ। ਸੈਂਟਰ ਕੋ ਪੁੱਤ, ਸੈਂਟਰ ਕੋ ਜਾ ਮੇਰਾ ਪੁੱਤ।
ਉਹਨਾਂ ਦੇ ਬਿਹਾਫ ਦੇ ਵਿੱਚ ਉਹ ਉਹਨਾਂ ਨੂੰ ਦਿਖਾ ਕੇ, ਇੱਕ ਦੁਕਾਨਦਾਰੀ ਦਿਖਾ ਕੇ ਪੈਸੇ ਦੇ ਨਾਲ ਜ਼ਿੰਦਗੀਆਂ ਜ਼ਿੰਦਗੀਆਂ ਕਿੰਨੀਆਂ ਖਰਾਬ।
ਨਹੀਂ, ਆ ਵੇ ਦੁਕਾਨਦਾਰੀ ਹੈ, ਮੈਂ ਤੁਸੀਂ ਦੁਕਾਨਦਾਰੀ ਬਣਾਉਂਦੇ, ਮੈਂ ਨਹੀਂ ਦੁਕਾਨਦਾਰੀ।
ਅਠਾਰਾਂ ਸਾਲ।
ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਅਤੇ ਮਨੁੱਖਤਾ ਨੂੰ ਸ਼ਰਮਸਾਰ ਕਰਦੀ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਮਾਮਾ ਅਤੇ ਭਾਣਜੀ ਦੇ ਵਿਆਹ ਦੀ ਗੱਲ ਸਾਹਮਣੇ ਆਈ। ਕਰੀਬ ਇੱਕ ਮਹੀਨਾ ਪਹਿਲਾਂ ਮਾਪਿਓ ਦੀ ਇੱਕ ਧੀ ਘਰ ਤੋਂ ਚਲੀ ਗਈ ਸੀ। ਫਿਰ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹ ਕਿਤੇ ਹੋਰ ਨਹੀਂ ਸਗੋਂ ਮਹਿਣੇ ਥਾਣੇ ਦੇ ਵਿੱਚ ਦਿੱਤੀ ਰਿਪੋਰਟ ਤੋਂ ਬਾਅਦ ਉਹਨਾਂ ਦੇ ਹੀ ਰਿਸ਼ਤੇ ਦੇ ਵਿੱਚ ਲੱਗਦੇ ਭਰਾ ਦੇ ਕੋਲ ਗਈ ਹੈ। ਸਕੇ ਮਾਮੇ ਅਤੇ ਭਾਣਜੀ ਦੇ ਕੋਲ ਹੁਣ ਜਦੋਂ ਪਿੰਡ ਵਾਲਿਆਂ ਸਮੇਤ ਪਰਿਵਾਰਕ ਮੈਂਬਰਾਂ ਨੇ ਵਿਆਹ ਦਾ ਸਰਟੀਫਿਕੇਟ ਦੇਖਿਆ ਤਾਂ ਸਭ ਦੇ ਹੋਸ਼ ਉੱਡ ਗਏ। ਆਖਿਰਕਾਰ ਕੋਈ ਕਿੰਜ ਇੰਨਾ ਗਲਤ ਕਰ ਸਕਦਾ ਹੈ? ਇਸ ਧੀ ਦੇ ਨਾਲ ਉਸ ਦੇ ਹੀ ਮਾਮੇ ਦੇ ਵੱਲੋਂ ਵਿਆਹ ਦਾ ਸਰਟੀਫਿਕੇਟ ਹੱਥ ਦੇ ਵਿੱਚ ਲੈ ਕੇ ਘੁੰਮਿਆ ਜਾ ਰਿਹਾ ਹੈ ਤੇ ਇਸ ਮਗਰੋਂ ਹੁਣ ਪਰਿਵਾਰਕ ਮੈਂਬਰ ਉਸ ਗੁਰਦੁਆਰੇ ਵਿਖੇ ਵੀ ਪਹੁੰਚੇ ਨੇ, ਜਿੱਥੇ ਕਿ ਸਰਟੀਫਿਕੇਟ ਜਾਰੀ ਕੀਤਾ ਗਿਆ, ਕਿਉਂਕਿ ਇਸ ਮਗਰੋਂ ਹੀ ਇਹੋ ਜਿਹੇ ਸਰਟੀਫਿਕੇਟ ਲੈ ਕੇ ਲੋਕ ਲਿਵ ਇਨ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਨੇ। ਇੱਕ ਵੱਡਾ ਤੇ ਭਾਰੀ ਹੰਗਾਮਾ ਹੋਇਆ, ਜਿੱਥੇ ਮਾਪਿਓ ਦੀ ਧੀ ਘਰ ਤੋਂ ਚਲੀ ਗਈ ਅਤੇ ਉਸ ਮਗਰੋਂ ਇੱਕ ਤੋਂ ਬਾਅਦ ਇੱਕ ਕਈ ਖੁਲਾਸੇ ਹੋਏ ਨੇ ਅਤੇ ਉਹ ਹੁਣ ਕੀ ਮੰਗ ਕਰ ਰਹੇ ਨੇ, ਸਾਰੀ ਮਾੜੀ ਘਟਨਾ ਤੋਂ ਬਾਅਦ ਉਹਨਾਂ ਦੇ ਮੂੰਹੋਂ ਸੁਣਦੇ ਹਾਂ। ਪੁਲਿਸ ਦੇ ਕੋਲ ਕੀ ਦਰਖਾਸਤ ਦਿੱਤੀ ਗਈ ਹੈ ਅਤੇ ਕੀ ਕਾਰਵਾਈ ਹੋਵੇਗੀ, ਜਾਣਦੇ ਹਾਂ।
ਬਾਬਾ ਬਾਬਾ ਜੀ, ਆ ਵੇਖੋ, ਆਹ ਜੋੜੇ ਤੁਹਾਡੇ ਮੂਹਰੇ ਹੱਥ। ਆ ਵੇਖੋ, ਮੇਰੀ ਗੱਲ ਸੁਣੋ, ਇਹ ਗੁਰਦੁਆਰਾ ਸਾਰੀ ਸਾਂਝੀ ਵਾਰਤਾ ਦਾ, ਠੀਕ ਹੈ ਨਾ?
ਹਾਂਜੀ।
ਇਹ ਤੇ ਕੱਲੇ ਚ ਦੀਆਂ ਦੁਕਾਨਦਾਰੀਆਂ ਬੰਦ ਕਰ ਦੋ।
ਨਾ ਨਾ, ਨਹੀਂ ਨਹੀਂ, ਮੇਰਾ
ਇਹ ਜਾਨੀ ਆਨੰਦ ਕਾਰਜ, ਜਾਨੀ ਆਨੰਦ ਕਾਰਜ ਨਹੀਂ ਪੂਰੀ ਫੜਾ।
ਹਾਂ, ਕਿਉਂ ਕਿਉਂ ਨਹੀਂ ਬੁਲਾਇਆ ਤੂੰ?
ਤੂੰ ਵੜਨ ਕਿਵੇਂ ਦਿੱਤੇ? ਤੂੰ ਵੜਨ ਕਿਵੇਂ ਦਿੱਤੇ ਅੰਦਰ?
ਯਾਰ ਮੇਰੇ ਕੋਲ ਮੇਰੇ ਕੋਲ ਗਲਤੀ ਹੋ ਗਈ ਹੈ, ਮੈਂ
ਇਹ
ਗਲਤੀ ਕਿਉਂ ਹੋ ਗਈ? ਗਲਤੀ ਲੱਗਦੀ ਹੈ ਜੀ, ਗਲਤੀ ਕਿਉਂ ਹੁੰਦੀ ਹੈ?
ਨਹੀਂ ਅੰਦਰ ਦਿੱਤੇ।
ਨਾਲ ਲਿਖਣਾ ਤੇਰਾ ਨਾਂ।
ਤੁਸੀਂ ਐ ਕਰੋ, ਤੁਸੀਂ ਆਪਦੀ ਕੁੜੀ ਤੋਰ ਦਿਓ, ਅਸੀਂ ਗਲਤ ਚੱਲਾਂਗੇ।
ਆਪ
ਪੋਤੀ ਨੂੰ ਤੋਰਾ, ਗਲਤੀ ਮੰਨ ਲਾਂਗੇ।
ਹਾਂ, ਤੋਰ।
ਮੇਰੀ ਗੱਲ ਸੁਣ, ਮੈਂ ਮੈਂ ਸੱਦਣ ਨਹੀਂ ਗਿਆ।
ਹਾਂ, ਅਸੀਂ ਤੂੰ ਪੋਤੀ ਨੂੰ ਤੋਰਾ।
ਉਹ ਸੱਦਣ ਉਹ ਸੱਦਣ ਦੀ ਗੱਲ ਸਾਥ ਕੀ ਕਰ।
ਮੈਂ
ਗੁਰੂ ਦੇ ਨਾਂ ਦੀ ਸਰਟੀਫਿਕੇਟ
ਫੇਰ ਉਹਨਾਂ ਗੱਲ
ਤੂੰ ਪੈਸੇ ਖਾਦੇ ਤਾਂ ਹੀ
ਤੂੰ ਸਾਡੇ ਤੋਂ
ਮੇਰੀ ਜਿਹੜੀ
ਉਹ
ਪੋਤੀ ਉਹ ਮਾਤੀ ਲੈ
ਦੋ ਕਿੱਲਾ ਰੁੱਖ ਲੱਗੂਗਾ ਤੈਨੂੰ ਦੱਸ।
ਹੁਣ ਮੈਂ ਨਾ ਗਲਤ ਨਾ ਗਲਤ ਨਾ ਬੋਲਣਾ।
ਪੋਤੀ ਲੈ ਕੇ ਜਾਵਾਂਗੇ
ਹਾਂ, ਸਾਨੂੰ
ਨਹੀਂ, ਤੂੰ ਗਲਤ ਕਰ ਤੂੰ ਗਲਤ
ਐਸਾ ਮਾਰੇ ਆ, ਸਾਨੂੰ ਮਾਰ ਦੇਗਾ, ਐਸਾ ਮਾਰੇ ਆ।
ਕੋਰਟ
ਕਿਹੜੀ ਉਹ
ਹਾਂ, ਤੂੰ ਕਰਦੀ ਬਾਹ ਦੱਸ।
ਇਹ ਤੁਸੀਂ ਧਰਮ ਦੇ ਬਣੇ ਆ ਇੱਥੇ, ਤੁਸੀਂ ਦੁਕਾਨਦਾਰੀਆਂ ਖੋਲੀਆਂ
ਨਹੀਂ, ਤੂੰ ਠੇਕੇਦਾਰ
ਹਾਂ, ਤੈਨੂੰ ਤੂੰ ਕੱਢ ਬਾਪ, ਉਹ ਬਾਬਾ ਜੀ ਆਵੇ ਜਿਵੇਂ ਕਹਿਣਗੇ ਉਹ ਬਾਬਾ।
ਹੋਰ।
ਹਾਂ, ਉਹ ਮੁੰਡਾ
ਦਸ
ਤੇਰੇ ਭਰਾ ਦੀ ਕੁੜੀ ਨੂੰ ਲੈ
ਸਾਨੂੰ ਜਵਾਬ ਦੇ, ਹਾਂ, ਸਾਨੂੰ ਜਵਾਬ ਦੇ।
ਯਾਰ ਮੈਂ ਜਵਾਬ ਦੇ ਦਿਆ, ਮੇਰੇ ਕਹਿਣ ਦਾ ਮੰਨ
ਤੂੰ ਪੈਸੇ ਕਿਉਂ ਲਏ?
ਮੈਂ ਪੈਸਾ ਕੋਈ ਨਹੀਂ ਲਿਆ।
ਪੈਸੇ ਕਿਉਂ ਨਹੀਂ ਲਏ?
ਹਾਂ, ਤੈਨੂੰ ਪੈਸੇ ਦਿੱਤੇ ਆ, ਉਹ ਵੀ ਬੰਦਾ ਬਚਾਵਾਂਗੇ ਜਿਹਨੇ ਕਰਾਏ ਆ।
ਐਵੇਂ ਮੋਹਰ ਮਾਰ ਦੂੰ।
ਹਾਂ, ਤੇ ਉਹ ਬੰਦਾ ਵੀ ਬਚਾਵਾਂਗੇ ਤੇਰੇ ਨਾਲ, ਠੀਕ ਆ?
ਜਾਂ ਲੈ
ਜਿਹਨੇ ਆਨੰਦ ਕਰਾਏ ਉਹ ਵੀ ਤੈਨੂੰ ਦੱਸਦਾ ਮੈਂ।
ਦੱਸ ਤੇ ਹੁਣ ਜਵਾਬ ਤਾਂ ਦੇ ਦੇ।
ਹਾਂ, ਤੈਨੂੰ ਦੱਸਦਾ।
ਮੈਂ ਪਰਿਵਾਰ ਦੀ ਬਹੁਤ ਤੇਰੇ ਮੈਂ ਕੋਲ ਹੈ ਤੇ ਮੈਂ ਮੇਰਾ ਸਰਟੀਫਿਕੇਟ ਦਿੱਤਾ ਹੈ।
ਹਾਂ, ਤੈਨੂੰ ਦੱਸਦਾ।
ਚੱਲ ਮੇਰੇ ਤੋਂ ਗਲਤੀ ਹੋ
ਨਹੀਂ ਕਿ ਆਨੰਦ ਕਾਰਜ ਹੋਈ ਨਹੀਂ ਇੱਥੇ, ਆਨੰਦ ਕਾਰਜ ਤਾਂ ਹੋਈ ਨਹੀਂ, ਇਹ ਕਹਿੰਦਾ ਆਨੰਦ ਕਾਰਜ ਹੋਈ ਨਹੀਂ।
ਹਾਂ, ਤੈਨੂੰ ਦੱਸਦਾ।
ਜਿਆਦਾ ਨਾ ਰੌਲਾ ਨਾ ਪਾ
ਹਾਂ, ਹੋ ਕਿਉਂ ਨਾ ਕਿਉਂ ਨਾ ਬਾਤ?
ਮੈਨੂੰ ਕਹਿੰਦਾ
ਹਾਂ, ਹੋ ਤੂੰ ਦੱਸ। ਹਾਂ, ਕੀ ਕਰ ਦੇਗਾ ਤੂੰ ਦੱਸ?
ਨਹੀਂ
ਹਾਂ,
ਮਾਰ ਤੂੰ ਸਾਡੇ
ਨਹੀਂ, ਮੈਂ
ਹਾਂ, ਕੀ ਮਾਰ ਦੇਗਾ ਤੂੰ ਦੱਸ? ਆਹ ਇੱਥੇ ਮਾਰ ਦੇਵਾਂਗੇ।
ਮੈਂ ਕਿਹਾ
ਮਾਰ ਜਾਂਗੇ
ਆਹੋ
ਜਾਂ
ਆਹੋ, ਪਤਾ ਲੱਗ ਜਾਣਾ ਤੈਨੂੰ ਪੈਸੇ ਲੈਣ ਦਾ।
ਹਾਂ, ਉਹ ਪੈਸੇ ਕਰਾਉਂਦਾ ਸੀ ਤੇ ਕਰ ਕਰਾਉਂਦਾ ਹੈ।
ਇਹ ਲਵਾਂਗੇ ਪਰਚਾ ਆ, ਨਾਲ ਹੀ ਰਹਿਣਗੇ, ਨਾਲ ਨਾਲ ਹੀ।
ਪੈਂਦੇ ਹੁੰਦੇ ਆ।
ਆਹੋ, ਠੀਕ ਆ।
ਉਹਦੇ ਭਰਾ ਦੀ ਕੁੜੀ ਕੋਲ ਮਾਟੀ ਕੋ ਸਾਡੇ ਨੂੰ
ਬਸ ਹਾਂ, ਮੁੰਡਾ ਨੂੰ ਆਉਂਦੇ ਸੀ ਇੱਕ ਕੁੜੀ ਤੋਂ।
ਮੇਰਾ ਕਹਿਣਾ ਨਾ ਇਹਨਾਂ ਨਾਲ ਬੋਲਣਾ।
ਹਾਂ, ਬਸ ਕਿਉਂ ਬੋਲ, ਤੈਨੂੰ ਔਖਾ ਹੈ। ਆਹੋ ਆਹੋ, ਉਹਦੇ ਪੱਕੇ ਪਏ ਢਿੱਡ।
ਹਾਂ
ਆਹੋ, ਅਸੀਂ ਮੰਗ ਮੰਗ ਕੇ ਲਈਏ ਰੱਬ
ਬਾਪੂ ਜੀ, ਉਹਨਾਂ ਦੀ ਜਵਾਨ ਕੁੜੀ ਦਾ ਉਹਨਾਂ
ਹਾਂ, ਤੈਨੂੰ ਦੱਸਦਾ।
ਹਾਂ, ਕਿਉਂ
ਦੇ ਪਰਿਵਾਰ
ਹਾਂ, ਕਿਉਂ ਦਿੱਤਾ ਤੂੰ ਦੱਸ?
ਤੇਰੇ ਗਲਤੀ ਪਾਪ ਹੈ।
ਤੂੰ ਦੱਸ, ਹਾਂਜੀ, ਤੂੰ ਦੱਸ।
ਸਾਡੀ ਤੇ ਗੁਰੂ ਘਰ ਬੇਅਦਬੀ ਕਰਦਾ,
ਇਹ ਗਲਤੀ
ਹਾਂ, ਦੱਸ।
ਬੇਅਦਬੀ ਕਰਦਾ ਫਿਰ ਗੁਰੂ ਘਰ ਦੀ ਤੂੰ।
ਹਰਦੀਪ ਸਿੰਘ ਮਹਾਦੇਵ ਸਰੂਪ ਲੈ ਕੇ ਚੱਲੋ, ਇੱਥੋਂ ਗੱਡੀ ਮੰਗਾਓ।
ਹਾਂ, ਦੱਸ।
ਹੋਰ ਹੋਰ ਇਹਨਾਂ ਦੇ ਹਵਾਲੇ ਛੱਡਣੇ ਤੇ ਕੱਲ ਨੂੰ ਤਾਂ ਵੇਚ ਦੇਣਗੇ ਗੁਰੂ ਨੂੰ ਵੀ ਇਹ।
ਇਹਨਾਂ ਨੇ ਤਾਂ ਬੇਇੱਜ਼ਤੀ ਬਹੁਤ ਕਰੀ ਨਾ ਮਹਾਦੇਵ ਸਰੂਪ ਲੈ ਕੇ ਚੱਲੋ।
ਬਹੁਤ ਜ਼ਿਆਦਾ ਬੇਅਦਬੀ ਕਰਦੇ ਪਏ।
ਬਾਬਾ, ਸਾਰੀ ਤੇਰੀ ਉਮਰ ਨਾਲ ਕੀ ਚਿੱਟੀ ਦਾੜੀ ਤੇਰੀ।
ਮੈਂ ਵੀਹ ਸਾਲ ਹੋ ਗਏ ਗੁਰਦੁਆਰਾ ਬਣਾਇਆ, ਮੈਂ ਦੁਕਾਨ ਨਹੀਂ ਹੋਈ।
ਨਹੀਂ ਤਾਂ ਤੂੰ ਸਰੂਪ ਤੇ ਤੂੰ ਨਹੀਂ ਹੋਏ ਗੱਲਾਂ ਤਾਂ ਕੱਟ ਕੇ ਦੇ ਸਰਟੀਫਿਕੇਟ।
ਨਹੀਂ ਹੋਏ।
ਅੱਧਾ ਸਾਡੇ
ਕੱਲਾ ਸਰਟੀਫਿਕੇਟ
ਹੁਣ ਕੱਲਾ ਸਰਟੀਫਿਕੇਟ ਕੱਟ ਕੇ ਦੇ ਤਾਂ ਆਨੰਦ ਕਾਰਜ ਤਾਂ ਹੋਏ ਨਹੀਂ ਕਿ ਅਦਾਲਤ ਨੂੰ ਵੀ ਇਹਨੇ ਗੁੰਮਰਾਹ ਕੀਤਾ ਬੰਦੇ ਨੇ।
ਤੂੰ ਕਾਨੂੰਨ ਦਾ ਵੀ ਦੋ- ਦੋਸ਼ੀ ਆ।
ਨਹੀਂ ਦੋਸ਼ੀ ਮੈਂ ਕਾਨੂੰਨਾਂ ਦਾ ਨਹੀਂ ਗਾ, ਜਿਹੜੀ ਮੈਂ ਗੱਲ ਕਰਨ ਗਿਆ ਮੈਂ ਕਿ ਸੱਦਣ ਨਹੀਂ ਗਿਆ।
ਤੂੰ ਖਾਲਸਾ ਪੰਥ ਦਾ ਤਾਂ ਹੈਗਾ ਹੀ ਹੈਗਾ, ਕਾਨੂੰਨ ਦਾ ਵੀ ਦੋਸ਼ੀ ਆ। ਤੇਰੇ
ਮੇਰਾ ਕਹਿਣ ਦਾ ਦੱਸਣ ਗੱਲ ਕੀ ਹੈ, ਮੈਂ ਕੋਈ ਸੱਦ
ਤੇ ਤੇਰਾ ਸਾਡੇ ਸਿਰ 'ਚ ਸਾਡੇ ਸਾਰਿਆਂ ਦੇ ਸਿਰ ਦੀਆਂ ਪੱਗਾਂ ਤੇ ਤੈਨੂੰ ਖਿਆਲ ਨਹੀਂ, ਸਾਰੇ ਸਿੱਖ ਕੌਮ ਤੇਰੇ ਤੇ ਲਾਹਨਤਾਂ ਪਾਊਗੀ।
ਯਾਰ ਮੇਰਾ ਕਹਿਣ ਦਾ ਮੰਨਣਾ ਦੇਖ
ਜਿਹਦੇ ਕੋਲੇ ਵੀ ਵੀਡੀਓ ਜਾਊਗੀ, ਅਗਲੇ ਨੇ ਕਹਿਣਾ ਗੁਰਦੁਆਰੇ ਦੇ ਠੇਕੇਦਾਰ ਬਣੇ, ਦੁਕਾਨਾਂ ਖੋਲੀਆਂ ਤੇ ਗੁਰੂ ਦੇ ਨਾਂ ਤੇ ਤੁਸੀਂ ਦੋ ਦੋ ਹਜ਼ਾਰ ਰੁਪਇਆ ਲੈਣੇ ਆ।
ਨਹੀਂ
ਤੈਨੂੰ ਕਿਹਨੇ ਅਧਿਕਾਰ ਦਿੱਤਾ ਦੋ ਹਜ਼ਾਰ ਰੁਪਇਆ ਲੈਣ ਦਾ?
ਨਹੀਂ, ਮੈਂ ਮੈਂ ਐਵੇਂ ਨਾ ਮੈਂ ਠੇਕੇਦਾਰ ਆ ਨਾ ਮੈਂ।
ਠੇਕੇਦਾਰ ਆ ਕੀ ਕੀਤਾ ਵਾ? ਆ ਕੀ ਕੀਤਾ?
ਚਲੋ ਮੇਰਾ ਕਹਿਣ ਦਾ ਮੈਂ ਮੈਂ ਮੰਨਦਾ ਹੈ, ਮੈਂ ਮੰਨਦਾ ਗਲਤੀ ਹੋ ਗਈ ਮੇਰੇ ਤੋਂ, ਮੈਂ ਮੰਨਦਾ ਹੋਰ ਤੇ ਨਹੀਂ ਕੋਈ।
ਪਰਿਵਾਰ ਪਰਿਵਾਰ ਖੇਰੂ ਖੇਰੂ ਕਰਤਾ। ਇਹ ਗਲਤੀ ਨਹੀਂ, ਪਾਪ ਹੈ, ਇਹਨੂੰ ਪਾਪ ਕਹਿੰਦੇ ਆ, ਅੱਜ ਸੁਣ ਲਓ।
ਹੁਣ ਡੇਢ ਸਾਲ ਪਹਿਲਾਂ ਤੂੰ ਉਦੋਂ ਹੀ ਮੰਨਿਆ ਸੀ ਮੇਰੇ ਤੋਂ ਗਲਤੀਆਂ ਹੋ ਗਈਆਂ, ਮੇਰੇ ਤੋਂ ਗਲਤੀ ਹੋ ਗਈ, ਉਹ ਛੱਡਤਾ। ਔਰ ਡੇਢ ਸਾਲ ਬਾਅਦ ਫੇਰ ਪਤਾ ਨਹੀਂ ਚਾਰ ਪੰਜ ਫੇਰ ਹੋ ਗਏ ਆ। ਇਹ ਕਿ।
ਇੱਕ ਵੀ ਹੋਇਆ ਹੋਵੇ,
ਇਸੇ ਜਗ੍ਹਾ ਤੇ ਬੈਠਾ ਸੀਗਾ, ਇਸੇ ਜਗ੍ਹਾ ਤੇ ਬਹਿ ਕੇ
ਚਾਰ ਹੋਏ ਨਾ ਪੰਜ ਹੋਇਆ, ਇਹ ਪਤਾ ਨਹੀਂ ਮੇਰਾ
ਸਰਟੀਫਿਕੇਟ ਪਏ ਆ ਸਾਡੇ ਕੋਲੇ, ਸਰਟੀਫਿਕੇਟ ਪਏ ਆ ਬਾਪੂ ਜੀ ਸਾਡੇ ਕੋਲੇ।
ਸਰਟੀਫਿਕੇਟ ਦੇਖ ਕੇ ਸਾਨੂੰ ਕੀ ਪਤਾ? ਅਸੀਂ ਆਪਦੇ ਸਰਟੀਫਿਕੇਟ ਬੋਲੀ ਹੈ ਤੇਰੇ ਚਾਰ
ਵੀ ਤੁਸੀਂ ਜਿਹੜੀ ਗਲਤੀ ਕੀਤੀ ਆ, ਪਰਦੇ ਕੱਟਦੇ ਆਏ ਆ, ਮਾਫੀ ਤੁਹਾਨੂੰ ਇਹ ਦਿੱਤੀ, ਸਾਰੀ ਸੰਗਤ ਨੇ ਮਾਫੀ ਦਿੱਤੀ ਆ ਸੰਗਤ।
ਚਾਰਾਂ ਨੂੰ ਦੇਖੋ ਨਾਂ ਨਹੀਂ ਲੈਣ ਦੀ ਲੋੜ।
ਆਵੇ ਆਏ।
ਭੈਣ ਜੀ, ਉਧਰ ਹੋ ਜਾਓ,
ਬਾਰਾਂ ਬਾਰਾਂ ਸਾਢੇ ਚਾਰ
ਉਧਰ ਹੋ ਜਾਓ, ਉਧਰ ਉਧਰ।
ਚਾਰ ਲੱਖ ਰੁਪਇਆ।
ਉਹ ਤੈਨੂੰ ਪੈਣਾ ਚਾਰ ਲੱਖ ਰੁਪਈਆ।
ਹਾਂ, ਚਾਰ ਲੱਖ ਰੁਪਇਆ
ਨਿਕਲ ਜਾ ਕੇ
ਅਸੀਂ ਕੀ ਕਰ ਗਏ?
ਵਕੀਲ
ਅਸੀਂ ਕੀ ਕਰ ਗਏ ਦੱਸੋ?
ਵਕੀਲ
ਗੱਲ ਹੋਈ ਆ, ਤੂੰ ਪੁੱਛ ਗੱਲ, ਉਹਦੇ ਨਾਲ ਗੱਲ ਕਰ,
ਉਹਦੇ ਨਾਲ ਗੱਲ ਕਰ।
ਕਿੰਨੇ ਪੈਸੇ ਲਏ ਆ?
ਕਿੰਨੇ ਪੈਸੇ
ਵਕੀਲ ਨੂੰ ਕਿੰਨੇ ਪੈਸੇ
ਨਹੀਂ ਪਤਾ ਤੇ ਕਿੰਨਾ ਲੈ
ਸਾਰਾ ਪਤਾ ਲੱਗ ਜੂ ਤੈਨੂੰ ਹੁਣੇ, ਸਾਰਾ ਪਤਾ ਲੱਗ
ਪਤਾ ਲੱਗ ਗਿਆ ਰੁਪਈਆ ਦਾ ਪਤਾ ਲੱਗਿਆ
ਮੇਰਾ
ਹਾਂ, ਤੈਨੂੰ ਸਾਰਾ ਪਤਾ ਲੱਗ ਜੂ।
ਤੈਨੂੰ ਸਾਰਾ ਪਤਾ ਤੈਨੂੰ ਆਦੀ ਪੋਤੀ ਨੂੰ ਸਾਡੇ ਮੁੰਡੇ ਮਗਰ।
ਹਾਂ, ਕਿਉਂ ਨਾ ਬੋਲ ਜਾਵੇ?
ਕਿਉਂ ਨਾ ਬੋਲਦਾ? ਕਿਉਂ ਨਾ ਬੋਲਦਾ?
ਕਿਉਂ ਨਾ ਬੋਲ ਜਾਵੇ?
ਫੇਰ ਢਿੱਡ ਮੱਚੂਗਾ ਤੇਰਾ ਸਾਡੇ ਨੂੰ ਹੈਂ?
ਸਾਨੂੰ ਤਾਂ ਔਖਾ ਥੋੜੀ ਜਿਹੀ ਪਾਣੀ ਆ ਇਹ।
ਅਸੀਂ ਪਾਣੀ
ਨਾ ਨਾ, ਇਹ ਕੰਮ ਨਹੀਂ ਕਰਨਾ। ਉੱਥੇ ਬਹਿ ਜਾ ਫਿਰ। ਨਾ ਇਹ ਨੀ ਗੱਲ। ਉਹ ਮਾਤਾ ਜੀ, ਸਾਡੀ ਗੱਲ ਮੰਨਣੀ ਹੈ।
ਓਏ ਬਾਲਾ ਕਰਨਾ ਮੀਡੀਆ ਜਾਂਦਾ ਹੈਗਾ।
ਬਾਬਾ ਗੰਦ
ਨਹੀਂ, ਤੇਰੀ ਕੁੜੀ
ਉਹ ਨਾ ਯਾਰ, ਜਿੰਨੇ ਕੋਲ ਐਵੇਂ ਤੁਸੀਂ ਚੱਕ ਕੇ ਹੱਥ ਚੱਕ ਲੈਂਦੇ ਆ ਦੱਸ। ਉਹੀ ਗੱਲ ਤੁਸੀਂ ਆਪਦਾ ਹੁਣ ਬਾਣਾ ਦਾ ਪਤਾ ਕੀ ਗੱਲ ਆ, ਅਸੀਂ ਕੋਈ ਨਹੀਂ ਕਹਿੰਦੇ ਉਹਨੂੰ ਆਪਦਾ ਆਰਾਮ ਨਾਲ ਰਹੇ। ਪਤਾ ਨੀ ਕੀ ਬੋਲ ਪਿਆ ਤੇ ਵੀਡੀਓ ਬੋਲ ਕਰਾਉਣੀ ਆ।
ਤੂੰ ਨਾ ਪੜਾਈ ਆਪਦੀ ਨੂੰ।
ਬਾਪਾ
ਹਾਂ, ਕਹਿੰਦਾ
ਨਹੀਂ, ਮੇਰੀ ਗੱਲ ਸੁਣ, ਇੱਧਰ ਮੇਰੀ ਗੱਲ ਸੁਣ।
ਪਾਣੀ ਦੀ
ਜੇ ਮੈਂ ਝੂਠ ਮਾਰਾਂ ਨਾ ਤੇ ਮੇਰਾ ਕਹਿੰਦਾ ਮੇਰਾ
ਸਾਡੇ ਪਾਲੀ ਨੇ ਪੜਾਈ ਹੈ।
ਹੋਰ ਵੀ ਬਹੁਤ
ਓਏ ਮੇਰੀ ਗੱਲ ਸੁਣ, ਇੱਕ ਮਿੰਟ ਗੱਲ ਸੁਣ, ਇੱਕ ਤੂੰ ਗਲਤੀ ਕਰ ਉਹ ਪਰਿਵਾਰ ਦੇ
ਕਾਹਦੀ ਧੱਕਾ ਕੀਤਾ ਦਾ?
ਮੈਨੂੰ ਇੱਕ ਮਿੰਟ ਦੱਸ, ਤੂੰ ਬਾਬਾ ਬਜ਼ੁਰਗ ਆ, ਤੈਨੂੰ ਅਸੀਂ ਗੱਲ ਸੁਣ ਨਾ ਤੇਰੇ ਨਾ ਅਸੀਂ ਤੈਨੂੰ ਹਾਂ ਮੇਰੀ ਇੱਕ ਤੂੰ ਕਰਕੇ ਫਰੋਡ, ਸੁਣ ਮੇਰੀ ਗੱਲ, ਤੂੰ ਅਗਲੇ ਦੀ ਕੁੜੀ ਦੀ ਜ਼ਿੰਦਗੀ ਖਰਾਬ ਕਰਕੇ ਰੱਖਦੀ ਆ।
ਸਾਡਾ ਪਿਓ ਦਾ ਕੰਮ ਦੱਸ। ਉਹ ਮਾੜੇ ਕੰਮ ਕੀਤੇ ਆ ਜੀ। ਚਾਰ ਲੱਖ ਰੁਪਇਆ ਲੱਗਦਾ, ਚਾਰ ਲੱਖ ਰੁਪਇਆ ਲੱਗਦਾ ਸਾਨੂੰ।
ਤੈਨੂੰ ਦੇਣਾ ਪਊਗਾ।
ਹਾਂ, ਚਾਰ ਲੱਖ ਰੁਪਇਆ ਅਸੀਂ ਕਵਾਂਗੇ।
ਪੋਤੀ ਭਾਜੇ ਜਾਂ ਤੇ ਕੁੜੀ ਭਾਜੇ ਤੇ ਕੋਈ ਆਨੰਦ ਕਾਰਜ ਕਰ ਕਰ ਜੇ ਤੂੰ ਕਰਵਾ ਦੇਗਾ।
ਚਾਰ ਲੱਖ ਰੁਪਇਆ ਲੱਗਦਾ ਸਾਡਾ ਭਰਾ ਹੀ ਸਾਡਾ।
ਮੈਂ ਕਿਹੜਾ
ਦੀ ਬੱਚੀ ਹੈ ਸਾਡੀ ਜੀ, ਤੇ ਮਹੀਨੇ ਤੋਂ ਸਾਨੂੰ ਪਤਾ ਲੱਗਿਆ ਤੇ
ਕਿੰਨੇ ਚਿਰ ਤੋਂ ਲਾਪਤਾ ਕਰੋ?
ਮਹੀਨੇ ਤੋਂ ਸਾਨੂੰ ਪਤਾ ਲੱਗਿਆ।
ਪੁਲਿਸ ਨੂੰ ਕੋਈ ਇਤਲਾਹ ਦਿੱਤੀ ਤੁਸੀਂ?
ਦਿੱਤੀ ਸੀ, ਪੁਲਿਸ ਨੂੰ ਇਤਲਾਹ ਸੀ, ਉਹਨਾਂ ਨੇ ਨਹੀਂ ਕੀਤੀ ਸਾਡੀ ਕਾਰਵਾਈ ਉਹਨਾਂ ਨੇ।
ਹੂੰ। ਕਿਹੜੇ ਥਾਣੇ ਦਿੱਤੀ?
ਮਹਿਣੇ ਥਾਣੇ ਦਿੱਤੀ ਸੀਗੀ।
ਹੂੰ। ਤੇ ਹੁਣ ਕਿਵੇਂ ਪਤਾ ਲੱਗਿਆ ਇੱਥੇ?
ਤੇ ਹੁਣ ਸਾਨੂੰ ਪਤਾ ਲੱਗਿਆ ਜੀ, ਮੁੰਡੇ ਨੂੰ ਫੜਿਆ ਸੀ ਮਹੀਨੇ ਬਾਅਦ।
ਕੌਣ ਆ ਮੁੰਡਾ, ਕੀ ਲੱਗਦਾ ਤੁਹਾਡਾ?
ਉਹ ਸਾਡਾ ਭਰਾ ਲੱਗਦਾ ਜੀ।
ਹੂੰ। ਤੇ ਵਿਆਹ ਕਰਾ ਲਿਆ ਇਹਨਾਂ ਨੇ?
ਵਿਆਹ ਵਿਆਹ ਨਹੀਂ ਕਰਾਇਆ ਜੀ ਹਜੇ ਉਹਨਾਂ ਨੇ।
ਤੇ ਇੱਥੇ ਕਿਵੇਂ ਪਹੁੰਚੇ, ਇੱਥੇ ਕੀ ਕਰਨ ਆਏ ਸੀ?
ਉਹ ਇਹ- ਇਹਨਾਂ ਨੇ ਸੱਦੇ ਸੀਗੇ, ਉਹ ਲੈ ਕੇ ਆਏ ਜਿਹੜੇ ਵਿਚੋਲੇ ਸੀਗੇ ਵਿੱਚ।
ਉਹ ਕੌਣ ਆ?
ਉਹ ਉਹਨਾਂ ਦੀ ਸੀਗੀ ਪੀਟੀ।
ਕਿੰਨਾ ਦੇ ਤੁਹਾਡੀ ਕੀ ਰਿਸ਼ਤੇਦਾਰੀ ਉਹਨਾਂ ਨਾਲ?
ਕੁਛ ਨਹੀਂ ਗੀ ਸਾਡੀ ਜੀ।
ਤੇ ਤੁਹਾਡੀ ਕੁੜੀ ਦੱਸ ਕੇ ਨਹੀਂ ਤੁਹਾਨੂੰ ਘਰੋਂ ਜਾਂ ਕੋਈ ਫੋਨ ਫਾਨ ਬਾਅਦ ਚੋਂ ਟਰੇਸ ਨਹੀਂ ਕੀਤਾ ਉਹਨਾਂ ਦਾ?
ਨਹੀਂ, ਕੁੜੀ ਨਹੀਂ ਦੱਸ ਕੇ ਆਈ ਜੀ ਸਾਨੂੰ, ਨਾ ਉਹਦੇ ਕੋਲ ਫੋਨ ਸੀਗਾ।
ਉਹ ਕੁੜੀ ਨਾਲ ਗੱਲਬਾਤ ਹੋਈ ਤੁਹਾਡੀ ਕੋਈ?
ਨਹੀਂ ਹੋਈ ਜੀ ਸਾਡੀ।
ਤੇ ਉਹ ਮੁੰਡਾ ਜਿਹੜਾ ਵਿਆਹਿਆ ਸੀਗਾ, ਤੁਹਾਡਾ ਭਰਾ ਲੱਗਦਾ, ਉਹ ਕੌਣ ਕਿੱਥੇ ਆ?
ਉਹ ਮਹਿਣੇ ਪਿੰਡ ਹੈਗਾ।
ਤੇ ਉਹਦੇ ਨਾਲ ਗੱਲਬਾਤ ਨਹੀਂ ਹੋਈ? ਕਿੱਥੇ ਪੁੱਛਿਆ ਨਹੀਂ ਕੁੜੀ ਕਿੱਥੇ ਆ, ਉਹਦੇ ਘਰੇ ਹੈ ਨਹੀਂ ਸੀ?
ਨਹੀਂ ਪੁੱਛਿਆ ਜੀ ਅਸੀਂ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਨੇ ਵੀ ਸਾਡੀ ਬੇਟੀ ਆਉਣੀ ਚਾਹੀਦੀ ਹੈ।
ਇੱਥੇ ਬਾਬਾ ਜੀ ਦੇ ਕੋਲ ਪਹੁੰਚੇ ਆ, ਬਾਬਾ ਜੀ ਨੇ ਕੀ ਕੁੜੀ ਨੂੰ ਉੱਥੇ ਸਰਟੀਫਿਕੇਟ ਦਿੱਤਾ ਜਾਂ ਕੀ ਵਿਆਹ ਕਰਾ ਕੇ ਦਿੱਤਾ, ਆਨੰਦ ਕਾਰਜ ਕਰਾਏ?
ਇਹਨੇ ਗਲਤ ਦਿੱਤਾ ਸਰਟੀਫਿਕੇਟ, ਪੈ- ਪੈਸੇ ਲੈ ਕੇ ਦਿੱਤੇ ਇਹਨੇ। ਆਨੰਦ ਨਹੀਂ ਹੋਈ ਅਜੇ ਕੁੜੀ ਦੀ।
ਤੁਸੀਂ ਕੀ ਮੰਗ ਕਰਦੇ ਹੋ ਕਿ ਕਾਰਵਾਈ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ?
ਅਸੀਂ ਕਾਰਵਾਈ ਕਰਦੇ ਆ ਵੀ ਇਹਨਾਂ ਨੂੰ ਸਾਰਿਆਂ ਨੂੰ ਲੈ ਕੇ ਜਾਣ, ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਨੂੰ, ਦੋਸ਼ੀਆਂ ਨੂੰ।
ਜਾਣਕਾਰੀ ਕੀ ਗੱਲ ਹੋਈ ਆ, ਤੁਹਾਡੇ ਕੌਣ ਲੱਗਦੇ ਜਿਹੜੇ ਨਾਲ ਖੜੇ ਆ ਤੇ ਕੀ ਗੱਲਬਾਤ ਹੋਈ ਆ, ਸਾਰੀ ਜਾਣਕਾਰੀ ਦਿਓ।
ਇਹ ਭੈਣ ਹੈ ਮੇਰੀ ਜੀ, ਇਹ ਭੈਣ ਦੇ ਮੇਰੇ ਦਾ ਘਰ ਵਾਲਾ ਹੈਗਾ। ਇਹਨਾਂ ਦੀ ਬੱਚੀ ਗਈ ਆ, ਮਹੀਨਾ ਹੋ ਗਿਆ ਉਹਨੂੰ ਲੈ ਕੇ ਗਏ ਵੇ, ਚਾਚੇ ਦਾ ਸਾਲਾ ਇਹਦੇ ਦਾ ਭਰਾ ਦਾ, ਤੇ ਮਹੀਨਾ ਡੇਢ ਮਹੀਨਾ ਹੋ ਗਿਆ ਸਾਨੂੰ ਲੱਭਦਿਆਂ ਨੂੰ, ਸਾਨੂੰ ਲੱਭੀ ਨੀ ਗਈ। ਇੱਥੇ ਆ ਕੇ ਉਹਨਾਂ ਨੇ ਆਨੰਦ ਕਾਰਜ ਕਰਾਏ, ਪਤਾ ਨਹੀਂ ਉਹਨਾਂ ਨੇ ਸਰਟੀਫਿਕੇਟ ਦਿੱਤਾ ਕਿ ਨਹੀਂ ਦਿੱਤਾਗਾ। ਤੇ ਹੁਣ ਅਸੀਂ ਮਹੀਨੇ ਤੋਂ ਡੇਢ ਮਹੀਨੇ ਤੇ ਇਹਦੇ ਚਾਚੇ ਨੇ ਫੜ ਲਿਆ, ਮੁੜ ਕੇ ਉਹਦੇ ਉੱਥੇ ਲੈ ਕੇ ਸਰਪੰਚਾਂ ਮੈਂਬਰਾਂ ਦੇ ਸਰਪੰਚਾਂ ਮੈਂਬਰਾਂ ਨੇ ਲਿਜਾ ਕੇ ਉੱਥੇ ਥਾਣੇ ਪੇਸ਼ ਕਰਤਾ। ਥਾਣੇ ਸਾਡੀ ਕੋਈ ਗੱਲ ਨਹੀਂ ਸੁਣੀ ਗੀ।
ਕਿਹੜੇ ਥਾਣੇ ਗਏ ਸੀਗੇ ਜੀ?
ਅਸੀਂ ਮਹਿਣੀ ਥਾਣੇ ਗਏ ਸੀ, ਕੋਈ ਗੱਲ ਨਹੀਂ ਸੁਣੀ ਅਸੀਂ।
ਕਦੋਂ ਗਏ ਸੀਗੇ, ਕਿੰਨਾ ਟਾਈਮ ਹੋ ਗਿਆ?
ਉਦੋਂ ਦੂਜੇ ਦਿਨ ਹੀ ਗਏ ਸੀ ਜਿੱਦੇ ਸਾਡੀ ਬੇਟੀ ਗਈ ਆ, ਮਗਲੀ ਸੰਗਰਾਂਦ ਦੀ ਗੱਲ ਹੈਗੀ ਹੈ।
ਮਹੀਨਾ ਹੋ ਗਿਆ, ਡੇਢ ਮਹੀਨਾ ਤੋਂ?
ਹਾਂ, ਮਗਲੀ ਸੰਗਰਾਂਦ ਦੀ ਗੱਲ ਹੈਗੀ, ਸਵਾ ਕੁ ਮਹੀਨਾ ਹੋ ਗਿਆ।
ਤੇ ਉਹਦੇ ਸਾਨੂੰ ਕੋਈ ਗੱਲ ਨਹੀਂ ਸੁਣੀ ਉੱਥੇ ਵੀ ਸਾਡੀ ਥਾਣੇ ਵਾਲਿਆਂ ਨੇ। ਇੱਥੇ ਵੀ, ਇੱਥੇ ਉਹਨਾਂ ਨੇ ਜਿਹੜੇ ਇੱਥੇ ਕੀਤੇ ਆ, ਉਹਨਾਂ ਨੇ ਧਮਕੀਆਂ ਧਮਕੀਆਂ ਦੇ ਕੇ ਕੁੜੀ ਦੇ ਵੀ ਬਿਆਨ ਲਏ ਆ, ਤੁਹਾਨੂੰ ਅੰਦਰ ਕਰ ਦੇਣਗੇ। ਸਾਰਿਆਂ ਦੇ ਨਾਂ ਲਿਖੇ ਵੇ ਪਰਚਿਆਂ ਤੇ ਸਾਡੇ ਚੌਂ ਬੰਦਿਆਂ ਦੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ, ਸਾਡੀ ਬੇਟੀ ਸਾਨੂੰ ਲਿਆ ਕੇ ਦੇਣ। ਜਿਨ੍ਹਾਂ ਨੇ ਆਨੰਦ ਕਾਰਜ ਕਰਵਾਏ ਹੋਏ ਆ, ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ।
ਜਿਹਦੇ ਨਾਲ ਆਨੰਦ ਕਾਰਜ ਕਰਾਏ, ਰਿਸ਼ਤਾ ਕੀ ਲੱਗਦਾ?
ਸਾਰਾ ਉਹ ਚਾਹੇ ਉਹਦੇ ਭਰਾ ਦਾ ਸਾਲਾ ਹੈ, ਮਾਮਾ ਲੱਗਦਾ ਕੁੜੀ ਦੇ ਸਗਾ।
ਕਿੰਨੀ ਉਮਰ ਕਿੰਨੀ ਉਹਦੀ?
ਉਹਦੀ ਉਮਰ ਹੋ ਗਈ ਪੱਚੀ ਚੌਵੀ ਸਾਲ ਦੀ, ਮੁੰਡੇ ਦੀ ਉਮਰ ਪੱਚੀ ਸਾਲ ਦੀ, ਪਤਾ ਨਹੀਂ ਸਾਨੂੰ।
ਕਿਹੜੇ ਪਿੰਡ ਦਾ ਉਹ?
ਉਹ ਹੈਗਾ ਬੁੱਗੀ ਪਰੇ ਦਾ ਹੈ।
ਕੀ ਨਾਂ ਕੀ ਉਹਦਾ?
ਉਹਦਾ ਬਲਦੇਵ ਸਿੰਘ ਨਾਮ ਆ, ਦੇਵੀ ਕਹਿੰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਦੀਪ ਸਿੰਘ ਏਕਨੂਰ ਖਾਲਸਾ ਫੌਜ ਤੋਂ ਅੱਜ ਕਰ ਰਿਹਾ ਜੀ। ਨਾਲ ਸਾਡੇ ਨਾਲ ਨਿਹੰਗ ਸਿੰਘ ਖਾਲਸਾ ਦਲ ਦੇ ਮੁੱਖ ਜਥੇਦਾਰ ਭਾਈ ਸਾਹਿਬ ਭਾਈ ਕਰਮਜੀਤ ਸਿੰਘ ਜੀ ਮਾਲਵਾ ਜ਼ੋਨ ਆ ਇਹਨਾਂ ਦੇ ਕੋਲੇ, ਤੇ ਅਸੀਂ ਇਹਨਾਂ ਦੇ ਨਾਲ ਆਏ ਆ ਤੇ ਸਾਨੂੰ ਬੀਤੇ ਦਿਨੀ ਇਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ। ਅੱਜ ਤੋਂ ਤਕਰੀਬਨ ਕੁਝ ਸਾਲ ਪਹਿਲਾਂ ਵੀ ਇਹਨਾਂ ਦੀਆਂ ਦੋ ਤੋਂ ਤਿੰਨ ਸਾਡੇ ਕੋਲੇ ਇਹ ਸ਼ਿਕਾਇਤਾਂ ਆ ਚੁੱਕੀਆਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਜਿੱਥੇ ਖੜੇ ਹੋ, ਇੱਥੇ ਨਾ ਸਿਰਫ ਗੁਰੂ ਸਾਹਿਬ ਦੇ ਨਾਮ ਦੇ ਹੇਠ ਜਾਲੀ ਆਨੰਦ ਕਾਰਜ ਕੀਤੇ ਜਾਂਦੇ ਆ। ਹੁੰਦਾ ਕੀ ਹੈ, ਇਹ ਕੋਈ ਵੀ ਕਿਸੇ ਪਿੰਡ ਤੋਂ ਕੋਈ ਬੰਦਾ ਆਉਂਦਾ, ਇਹਨਾਂ ਦੇ ਨਾਲ ਸੈਟਿੰਗ ਕਰਦਾ, ਇੱਥੇ ਆਉਂਦੇ ਆ, ਇਹ ਆਨੰਦ ਕਾਰਜ ਵੀ ਨਹੀਂ ਕਰਦੇ, ਸਰਟੀਫਿਕੇਟ ਜਾਰੀ ਕਰਕੇ ਦੋ ਹਜ਼ਾਰ, ਤਿੰਨ ਹਜ਼ਾਰ, ਪੰਜ ਹਜ਼ਾਰ ਜਿੰਨਾ ਵੀ ਰੁਪਈਆ ਮਿਲ ਜੇ ਬਾਬੇ ਲਈ ਸਫੀਸ਼ੀਐਂਟ ਹੁੰਦਾ, ਔਰ ਇਹ ਲੈ ਕੇ ਉਹਨਾਂ ਨੂੰ ਸਰਟੀਫਿਕੇਟ ਅਲਾਟ ਕਰ ਦਿੰਦਾ। ਔਰ ਅਦਾਲਤ ਜਿਹੜੀ ਇਹਨਾਂ ਸਰਟੀਫਿਕੇਟ ਦੇ ਅੰਦਰ ਉਹਨਾਂ ਨੂੰ ਇਹ ਮਨਜ਼ੂਰੀ ਦੇ ਜਾਂਦੀ ਹੈ ਲਿਵਿੰਗ ਰਿਲੇਸ਼ਨਸ਼ਿਪ 'ਚ, ਜਾਂ ਉਹਨਾਂ ਨੂੰ ਅਧਿਕਾਰ ਦੇ ਦਿੰਦੀ ਹੈ ਵੀ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਸਹਿਮਤੀ ਦੇ ਨਾਲ ਕੀਤੇ ਨੇ ਆਨੰਦ ਕਾਰਜ ਤੇ ਹੁਣ ਇਹ ਬਾਇੱਜ਼ਤ ਰਹਿ ਸਕਦੇ ਨੇ। ਪਰ ਜਦੋਂ ਇਹਦੀ ਘੋਖ ਕੀਤੀ, ਜਿਹੜਾ ਅੱਜ ਦਾ ਮਸਲਾ, ਇਹ ਕਿਸੇ ਪਿੰਡ ਦਾ ਮੁੰਡਾ ਔਰ ਕਿਸੇ ਪਿੰਡ ਦੀ ਕੁੜੀ ਆ, ਔਰ ਬਾਅਦ ਦੇ ਵਿੱਚ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਮਾਮਾ ਤੇ ਭਾਣਜੀ ਨਿਕਲੇ ਉਹ ਸਕੇ।
ਸਕੇ ਸਕੇ ਸਕੇ। ਹੂੰ।
ਔਰ ਉਹਦੀ ਸਾਰੀ ਕਰਤੂਤ ਦਾ ਬਾਬੇ ਵਾਲੇ ਕੈਮਰਾ ਮਾਰੋ, ਜਿਹਨੇ ਸਿੱਖ ਪੰਥ ਦੀ ਮਰਿਆਦਾ ਨੂੰ ਖੇਰੂ ਖੇਰੂ ਕਰਤਾ। ਇਹ ਨਹੀਂ ਦੇਖਿਆ ਵੀ ਕਿਹੜੇ ਦੋ ਪਰਿਵਾਰ ਨਸ਼ਟ ਹੁੰਦੇ ਨੇ ਜਾਂ ਪੂਰਾ ਸਮਾਜ ਇਹੋ ਜਿਹੇ ਗਰਕ ਜਾਂਦਾ ਇਹੋ ਜਿਹੇ ਬੰਦਿਆਂ ਦਾ ਕਰਕੇ। ਤੇ ਗੁਰਦੁਆਰੇ ਦੀ ਆੜ ਦੇ ਵਿੱਚ ਇਹਨਾਂ ਨੇ ਸਰਟੀਫਿਕੇਟ ਜਾਰੀ ਕੀਤੇ ਆ ਜਿਹੜੇ ਮੇਰੇ ਹੱਥ ਦੇ ਵਿੱਚ ਆ।
ਕੀ ਸੈਟਿੰਗ ਕਿਸ ਤਰ੍ਹਾਂ ਦੀ ਹੁੰਦੀ ਹੈ ਜੀ?
ਇਹ ਸੈਟਿੰਗ ਏਦਾਂ ਹੁੰਦੀ ਆ ਜੀ, ਜਿਹੜਾ ਕੋਈ ਵਿੱਚ ਵਿਚੋਲਾ ਹੁੰਦਾ ਇਹਨਾਂ ਨੂੰ ਦੋ ਹਜ਼ਾਰ ਜਾਂ ਤਿੰਨ ਹਜ਼ਾਰ, ਪੰਜ ਹਜ਼ਾਰ, ਜਿੱਥੇ ਵੀ ਬਾਬਾ ਮੰਨ ਜੇ, ਇਹ ਉਹਨੂੰ ਪੈਸੇ ਦਿੰਦੇ ਆ। ਉਹ ਗਰੀਬ ਪਰਿਵਾਰ ਆ, ਦੋ ਹਜ਼ਾਰ ਦੇ ਦਿੰਦਾ, ਸਰਦਾ ਵਰਦਾ ਪੰਜ ਹਜ਼ਾਰ ਦੇ ਦਿੰਦਾ, ਤਕੜਾ ਜਿਹੜਾ ਗਿਆਰਾਂ ਹਜ਼ਾਰ ਵੀ ਦੇ ਦਿੰਦਾ।
ਉਹ ਮੈਂ ਤਾਂ ਮੰਗਦਾ ਹੀ ਨਹੀਂ ਕਿਸੇ ਤੋਂ ਯਾਰ, ਮੇਰਾ ਕਹਿਣ ਦਾ ਮਤਲਬ।
ਹੂੰ।
ਠੀਕ ਹੈ ਜੀ, ਉਹ ਇਹਨੂੰ ਪੈਸੇ ਦਿੰਦੇ ਆ, ਇਹ ਆਨੰਦ ਕਾਰਜ ਵੀ ਨਹੀਂ ਕਰਦੇ, ਤਾਂ ਸਿੱਧੇ ਸਰਟੀਫਿਕੇਟ ਜਾਰੀ ਕਰ ਦਿੰਦੇ ਆ ਬਿਨਾਂ ਕਿਸੇ ਇਨਵੈਸਟੀਗੇਸ਼ਨ ਤੋਂ। ਹੁੰਦਾ ਇਹ ਹੁੰਦਾ ਵੀ ਦੋਨੇ ਤਰ੍ਹਾਂ ਦੇ ਸਰਟੀਫਿਕੇਟ ਦਿੱਤੇ, ਮੁੰਡੇ ਤੇ ਕੁੜੀ ਦੇ ਮਾਂ ਪਿਓ ਦਾ ਹੁੰਦਾ ਆਧਾਰ ਕਾਰਡ ਤੇ ਮੁੰਡੇ ਦਾ ਤੇ ਕੁੜੀ ਦੇ, ਦੋਨੇ ਪਰਿਵਾਰ ਸਹਿਮਤੀ ਹੁੰਦੀ ਆ ਤਾਂ ਫਿਰ ਆਨੰਦ ਕਾਰਜ ਮੰਨੇ ਜਾਂਦੇ ਆ। ਪਰ ਜਿਹੜਾ ਇਸ ਕੇਸ ਦੇ ਵਿੱਚ ਆਏ ਆ, ਇੱਥੇ ਨਾ ਤਾਂ ਮੁੰਡੇ ਦਾ ਪਰਿਵਾਰ ਹੈਗਾ ਤੇ ਨਾ ਕੁੜੀ ਦਾ ਪਰਿਵਾਰ ਹੈਗਾ। ਕੁੜੀ ਦਾ ਪਰਿਵਾਰ ਇੱਥੇ ਖੜਾ ਹੋਵੇ, ਜਿਹੜਾ ਨਾ ਮਹੀਨੇ ਬਾਅਦ ਪਤਾ ਚੱਲਦਾ ਵੀ ਸਾਡੀ ਕੁੜੀ ਜਿਹੜੀ ਹੈ ਵੀ ਉਹ ਇਸ ਬਾਬੇ ਦੀ ਕਰਤੂਤ ਕਰਕੇ ਘਰੋਂ ਭੱਜੀ ਹੋਈ ਆ। ਉਹਨਾਂ ਭਾਦੇ ਤਾਂ ਉਹਨੇ ਕੁਝ ਵੀ ਨਹੀਂ ਕਰਾਇਆ, ਉਹ ਕੁੜੀ ਭੱਜੀ ਹੋਈ ਆ। ਪਰ ਉਹ ਭੱਜਿਆ ਨੂੰ ਆਸਰਾ ਕੌਣ ਦਿੰਦੇ ਆ? ਆ ਗੁਰਦੁਆਰੇ ਦੇ ਵਿੱਚ ਬੈਠੇ ਇਹਨਾਂ ਨੂੰ ਕੀ ਹੁਣ ਦੇ ਦਈਏ ਸੀ, ਬਾਰੀ ਸਾਰੀ ਸੰਗਤ ਜਾਣੂ ਇਹਨਾਂ ਦੇ ਨਾਲ।
ਇੱਥੇ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਪਹੁੰਚੇ ਨੇਗੇ, ਤੁਸੀਂ ਵੀ ਆਏ ਹੋ ਤੇ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹ ਮੰਗ ਕਰਦੇ ਹਾਂ, ਸਾਡੀ ਸਭ ਤੋਂ ਪਹਿਲਾਂ ਇਹ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਆ, ਇਹੋ ਜਿਹੀ ਜਗ੍ਹਾ ਦੇ ਉੱਪਰ ਬਿਲਕੁਲ ਵੀ ਬਿਰਾਜਮਾਨ ਹੋਣ ਨਹੀਂ ਦਿੱਤੇ ਜਾਣਗੇ। ਠੀਕ ਹੈ, ਕਿ ਜਿੱਥੇ ਜਾ ਕੇ ਇਹੋ ਜਿਹੇ ਠੇਕੇਦਾਰ ਆਪਣੀਆਂ ਦੁਕਾਨਾਂ ਚਲਾਉਂਦੇ ਆ ਤੇ ਗੁਰੂ ਸਾਹਿਬ ਦੇ ਅਹ ਸਰੂਪਾਂ ਦੀ ਉਹ ਨਿਰਾਦਰ ਕਰਦੇ ਆ, ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ। ਚਲੋ ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ, ਇਹ ਕਾਨੂੰਨਨ ਦੇ ਵੀ ਬਹੁਤ ਵੱਡੇ ਦੋਸ਼ੀ ਨੇ। ਤਾਂ ਅਸੀਂ ਇੱਥੋਂ ਜਿਹੜੇ ਅੱਜ ਸਾਰੇ ਤਮਾਮ ਜਥੇਬੰਦੀਆਂ ਨੇ ਫੈਸਲਾ ਲਿੱਤਾ ਵੀ ਇਹੋ ਜਿਹੀਆਂ ਜਗ੍ਹਾ ਦੇ ਉੱਪਰ, ਇੱਥੇ ਨਹੀਂ ਹੋਰ ਕਿਤੇ ਵੀ ਜਿੱਥੋਂ ਸਾਨੂੰ ਇਨਫੋਰਮੇਸ਼ਨ ਮਿਲੂਗੀ, ਅਸੀਂ ਉੱਥੇ ਗੁਰੂ ਸਾਹਿਬ ਦੇ ਪਾਵਨ ਸਰੂਪ ਨਹੀਂ ਬਿਰਾਜਮਾਨ ਹੋਣ ਦਿੱਤੇ ਜਾਣਗੇ। ਇਹ ਹੁਣ ਪੰਜਾਂ ਪਿਆਰਿਆਂ ਦੇ ਕੋਲੇ ਪੇਸ਼ ਹੋਣਗੇ ਤਾਂ ਫਿਰ ਅਗਲੀ ਕਾਰਵਾਈ ਉਹ ਪੇਸ਼ੀ ਤੋਂ ਬਾਅਦ। ਕਈ ਵਾਰੀ ਕੀ ਹੁੰਦਾ ਵੀ ਅਸੀਂ ਨਾ ਆਪਣਾ ਇੱਕ ਪਰਿਵਾਰ ਵੀ ਹੁੰਦਾ, ਅਸੀਂ ਖਾਲਸਾ ਪੰਥ ਦਾ ਆਪਣਾ ਪਰਿਵਾਰ ਹੈ ਤੇ ਸਾਨੂੰ ਹਦਾਇਤ ਹੈ ਵੀ ਅਸੀਂ ਪਹਿਲਾਂ ਇੱਕ ਜਾਂ ਦੋ ਵਾਰੀ ਅਗਲੇ ਨੂੰ ਵਰਜਿਤ ਕਰੀਏ ਵੀ ਭਾਈ ਜੇ ਇਹਨਾਂ ਨੇ ਸਾਡੇ ਤੋਂ ਐਂ ਕਰਕੇ ਗਲਤੀ ਮੰਨੀ ਹੈ ਵੀ ਮੇਰੇ ਕੋਲੋਂ ਗਲਤੀ ਹੋ ਗਈ, ਅਸੀਂ ਗਲਤੀ ਨੂੰ ਆਇਆ ਤਾਂ ਸਾਰੀ ਸਿੱਖ ਸੰਗਤ ਨੇ ਔਰ ਸਾਰੇ ਮਹੱਲੇ ਵਾਲੇ ਕਈ ਨਾਰਾਜ਼ ਵੀ ਸੀ ਵੀ ਬਾਬਾ ਜੀ ਨਾ ਛੱਡ ਕੇ ਜਾਓ, ਇੱਥੋਂ ਸਰੂਪ ਲੈ ਜਾਓ। ਤੇ ਪਰ ਅਸੀਂ ਕਿਹਾ ਫਿਰ ਵੀ ਨਹੀਂ, ਇੱਕ ਵਾਰੀ ਮੌਕਾ ਦੇਣਾ ਚਾਹੀਦਾ, ਬੰਦੇ ਤੋਂ ਗਲਤੀ ਹੁੰਦੀ ਆ, ਇਨਸਾਨ ਭੁੱਲਣਹਾਰ ਆ। ਤੇ ਖਾਲਸਾ ਪੰਥ ਇਸ ਚੀਜ਼ ਦਾ ਬੜਾ ਸਤਿਕਾਰ ਕਰਦਾ ਵੀ ਜੇ ਕੋਈ ਮਾਫੀ ਮੰਗੇ ਤਾਂ ਉਹਨੂੰ ਇੱਕ ਵਾਰੀ ਮਾਫ ਕਰ ਦੇਣਾ ਜ਼ਰੂਰ ਚਾਹੀਦਾ। ਪਰ ਹੁਣ ਇਹਨਾਂ ਦੀ ਤੀਜੀ ਤੋਂ ਚੌਥੀ ਵਾਰੀ ਹੋ ਚੁੱਕੀ ਹੈ ਜਿਹੜੀ ਸਾਡੇ ਕੋਲੇ ਕੇਸ ਹੈ, ਹੋਰ ਜਥੇਬੰਦੀਆਂ ਕੋਲੇ ਵੀ ਕੇਸ ਆਏ ਸੀਗੇ, ਜਾਣੀ ਅੱਠ ਤੋਂ ਦਸ ਕੇਸ ਹੋ ਚੁੱਕੇ ਨੇ ਸਾਲ ਦੇ ਵਿੱਚ। ਤਾਂ ਹੁਣ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਹੁਣ ਅਸੀਂ ਆਪਣੀ ਜੋ ਵੀ ਮਰਿਆਦਾ ਹੈਗੀ ਆ ਉਹਦੇ ਅਨੁਸਾਰ ਸਰੂਪ ਇੱਥੋਂ ਅਸੀਂ ਲੈ ਕੇ ਜਾਵਾਂਗੇ। ਅੱਜ ਸਾਡਾ ਫੈਸਲਾ ਅਖੀਰਲਾ ਫੈਸਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ
ਮੇਰਾ ਨਾਮ ਜਰਨੈਲ ਸਿੰਘ ਜੀ।
ਅਹ ਕਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਹੋ ਤੁਸੀਂ?
ਗ੍ਰੰਥੀ ਨਹੀਂ, ਮੈਂ ਤਾਂ ਪਟਨਾ ਸਾਹਿਬ ਤੋਂ ਆਣ ਕੇ ਗੁਰਦੁਆਰਾ ਨਾਮੇ ਪਾਤਸ਼ਾਹ ਦਾ ਬਣਾਇਆ ਹੈ।
ਕੀ ਗੱਲਬਾਤ ਹੋਈ ਆ ਜੀ ਇੱਥੇ?
ਗੱਲਬਾਤ ਕੋਈ ਨਹੀਂ ਦਾਦਾ, ਸਾਡੇ ਕੋਲ ਤੇ ਜਿਹੜਾ ਵੀ ਆਣ ਕੇ ਰੋਂਦੇ ਸੀ ਤੇ ਉਹਨਾਂ ਨੇ ਮੇਰਾ ਕਹਿੰਦਾ ਸਰਟੀਫਿਕੇਟ ਅਸੀਂ ਦੇਤਾ ਸੀ, ਕੋਈ ਉਹਨਾਂ ਆਨੰਦ ਕਾਰਜ ਕੀਤੇ ਨੇ, ਉਹ ਆਂਦੇ ਸਾਨੂੰ ਸਰਟੀਫਿਕੇਟ ਦੇ ਦਿਓ। ਤੇ ਵਕੀਲ ਵੀ ਨਾਲ ਆਇਆ ਸੀ, ਐਸੀ ਗੱਲ ਨਹੀਂ ਵੀ ਨਹੀਂ ਆਇਆ ਵਕੀਲ। ਤੇ ਅਸੀਂ ਹੈਂ
ਵਕੀਲ ਕੌਣ ਸੀਗਾ ਜੀ? ਵਕੀਲ ਕੌਣ ਸੀ?
ਵਕੀਲ
ਤੁਸੀਂ ਦੱਸ ਦਿਓ, ਵੈਸੇ ਦੱਸ ਦਿਓ ਕੌਣ ਸੀ।
ਮੈਨੂੰ ਉਹਨਾਂ ਨਾਂ ਨਹੀਂ ਨਾ ਨਾ ਦੱਸੂਗਾ ਮੈਂ।
ਕੁੜੀ ਦਾ ਆਧਾਰ ਕਾਰਡ ਲਿਆ ਸੀਗਾ, ਮੁੰਡੇ ਦਾ ਆਧਾਰ ਕਾਰਡ ਲਿਆ ਸੀ ਤੁਸੀਂ?
ਮੇਰਾ ਕਹਿੰਦਾ ਮੈਨੂੰ ਖਿਆਲ ਜਿਹਾ ਨਹੀਂ ਆ, ਮੈਨੂੰ ਚੇਤਾ ਨਹੀਂ। ਆ ਵੇਖੋ, ਆਹ ਫੋਨ ਆ ਮੁੰਡੇ ਦਾ ਫੋਨ ਲੈ ਗਿਆ।
ਕਿੰਨਾ ਚਿਰ ਹੋ ਗਿਆ ਜੀ? ਕਿੰਨਾ ਚਿਰ ਹੋ ਗਿਆ ਜੀ ਵਿਆਹ ਉਹਨੂੰ ਸਰਟੀਫਿਕੇਟ ਦਿੱਤੇ ਨੂੰ?
ਹਾਂ, ਮੈਂ ਕਿਹਾ ਜੋ ਦੋ ਮਹੀਨੇ ਦਾ ਲੱਗ ਛਾਗੇ ਹੋ ਗਏ।
ਤੇ ਕੋਈ ਪੜਤਾਲ ਨਹੀਂ ਕੀਤੀ ਵੀ ਕੁੜੀ ਦੀ ਉਮਰ ਘੱਟ ਆ ਵੱਧ ਆ? ਤੁਹਾਡੇ ਵੱਲੋਂ ਕੋਈ ਪੜਤਾਲ
ਨਹੀਂ, ਉਮਰ ਉਹਨਾਂ ਵੀਹ ਦੱਸਿਆ, ਵੀਹ ਪੱਚੀ ਸਾਲ ਦੀ ਦੱਸਿਆ ਸੀ।
ਨਹੀਂ? ਕੋਈ
ਰਾਤੀ ਵਕੀਲ ਨੇ ਵੀ ਗੱਲ ਕੀਤੀ, ਇਹਨਾਂ ਨਾਲ ਗੱਲ ਕੀਤੀ ਸੀ ਪੱਚੀ ਸਾਲ।
ਨਹੀਂ? ਆਧਾਰ ਕਾਰਡ ਨਹੀਂ ਲਿਆ ਤੁਸੀਂ ਕੁੜੀ ਦਾ?
ਆਧਾਰ ਕਾਰਡ ਦਾ ਲਿਆ ਹੋਊਗਾ ਮੇਰੇ ਖਿਆਲ ਚ।
ਸਿੱਖ ਜਥੇਬੰਦੀਆਂ ਪਹੁੰਚੀਆਂ ਇੱਥੇ, ਉਹ ਕਹਿੰਦੀਆਂ ਨੇ ਕਿ ਤੁਹਾਡੇ ਵੱਲੋਂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜਿਹੜਾ ਅਹ, ਨਿਰਾਦਰ ਕੀਤਾ ਜਾ ਰਿਹਾ ਮਹਾਰਾਜ ਜੀ ਦਾ।
ਨਹੀਂ, ਨਿਰਾਦਰ ਤਾਂ ਮੈਂ ਜੇ ਬਜ਼ੁਰਗ ਆ, ਮੈਂ ਪ- ਪਟਨਾ ਸਾਹਿਬ ਤੋਂ ਆਣ ਕੇ ਗੁਰਦੁਆਰਾ ਨਾਮੇ ਪਾਤਸ਼ਾਹ ਦਾ ਬਣਾਇਆ ਤੇ ਚੱਲ ਮੇਰਾ ਕਹਿਣ ਦਾ ਮੇਰੇ ਤੋਂ ਗਲਤੀ ਹੋਈ ਹੈ ਤਾਂ ਮੈਨੂੰ ਗਲਤੀ ਮੇਰਾ ਕਹਿਣ ਦਾ ਚਾਹੇ ਮਾਫ ਕਰ ਦਿਓ, ਚਾਹੇ ਮੈਨੂੰ ਜਿਹੜਾ ਡੰਡ ਲਾਉਣਾ ਡੰਡ ਲਾ ਦਿਓ, ਹੋਰ ਕੀ ਆ।
ਗਲਤੀ ਕੀ ਹੋਈ ਤੁਹਾਡੇ ਤੋਂ?
ਗਲਤੀ ਇਹੋ ਹੀ ਆਂਦਾ ਵੀ ਯਾਰ ਸਰਟੀਫਿਕੇਟ ਦਿੱਤਾ, ਇਹੋ ਗਲਤੀ, ਹੋਰ ਕਾਹਦੀ ਹੈ ਗਲਤੀ?
ਨਹੀਂ, ਤੁਸੀਂ ਇਹਨਾਂ ਦੇ ਕਹਿਣ ਤੇ ਗਲਤੀ ਮੰਨਦੇ ਪਏ ਕਿ ਆਪ ਨੂੰ ਪਤਾ ਵੀ ਗਲਤੀ ਹੋਈ ਹੈ?
ਨਹੀਂ, ਮੰਮੀ ਆਂਦਾ ਵੀ ਹੋ ਸਕਦਾ ਮੇਰੇ ਤੋਂ ਗਲਤੀ ਹੋ ਗਈ ਹੋਵੇਗੀ।
ਬਾਬਾ ਜੀ, ਅੱਗੇ ਵੀ ਦੋ ਤਿੰਨ ਵਾਰੀ ਤੁਹਾਡੇ ਕੋਲੇ ਆਏ ਆ, ਅੱਗੇ ਪਹਿਲਾਂ ਵੀ ਤੁਹਾਡੇ
ਪੁੱਤ ਦੱਸਾਂ, ਮੈਂ ਪਹਿਲਾਂ ਬਾਹਰ ਫਿਰਦਾ ਰਿਹਾ ਤੇ ਮੇਰਾ ਕਹਿਣ ਦਾ ਬਾਹਰ ਫਿਰਦਾ ਰਿਹਾ, ਸਰਟੀਫਿਕੇਟ ਮੈਂ ਦਿੱਤਾ ਹੋਊਗਾ। ਮੈਂ ਇਹਨਾਂ ਨੂੰ ਆਖਿਆ ਸੀ ਵੀ ਅੱਜ ਤੋਂ ਪਿੱਛੇ ਮੈਂ ਨਹੀਂ ਕਰਦਾ।
ਇਹ ਤਾਂ ਘਟਨਾਵਾਂ ਹੋ
ਮੈਂ ਬੋਲ ਵੀ ਗਿਆ ਵਾਂ। ਤੇ ਇਹ ਇਹ ਦੋ ਮਹੀਨਾ ਬਾਅਦ ਹੋਇਆ, ਮੈਨੂੰ ਖਿਆਲ ਵੀ ਨਹੀਂ ਹੈ ਵੀ ਮਤਲਬ ਮੇਰੇ ਦਿਮਾਗ ਚੋਂ ਨਿਕਲ ਗਿਆ, ਨਹੀਂ ਤਾਂ ਮੈਂ ਕਰਦਾ ਨਹੀਂ ਆ। ਮੇਰਾ ਕਹਿੰਦਾ ਮੈਂ ਪੈਸਾ ਪੂਸਾ ਲਾਲਚ ਨਹੀਂ ਨਾ ਇਹਨਾਂ ਚੀਜ਼ਾਂ ਦੀ।
ਬਾਬਾ ਜੀ, ਲੱਗਦਾ ਨਹੀਂ ਕਿ ਇੱਕ ਸਾਲ ਦੋ ਇੱਕ ਮਹੀਨਿਆਂ ਤੋਂ ਦੋ ਮਹੀਨਿਆਂ ਤੋਂ ਕੁੜੀ ਲੱਭਦੇ ਪਏ ਆ ਆਪਦੀ ਤੇ ਤੁਸੀਂ ਇੱਥੇ ਉਹਨਾਂ ਦਾ ਸਰਟੀਫਿਕੇਟ ਦੇਈ ਜਾ ਰਹੇ ਹੋ?
ਨਹੀਂ, ਫਿਰ ਮੇਰਾ ਕਹਿਣ ਦਾ ਵੀ ਇਹ ਤਾਂ ਉਹ ਆਂਦੇ ਅਸੀਂ ਮਾਂ ਪਿਓ ਦੇ ਨਾਲ ਸਹਿਮਤ ਹੋ ਕੇ ਆਏ ਆ। ਉਹ ਤਾਂ ਕੁੜੀ ਵੀ ਆਂਦੀ ਸੀ, ਮੁੰਡਾ ਵੀ ਆਂਦਾ ਸੀ।
ਤੁਸੀਂ ਮਾਂ ਪਿਓ ਨਾਲ ਗੱਲ ਕੀਤੀ ਫੋਨ ਤੇ ਜੀ, ਪੁੱਛਿਆ, ਪੜਤਾਲ ਕੀਤੀ?
ਪੜਤਾਲ ਹੁਣ ਵਕੀਲ ਦੱਸੂਗਾ ਤੁਹਾਨੂੰ, ਵਕੀਲ ਨੇ ਜਿਹੜੀ ਵਕੀਲ ਨਾਲ ਗੱਲ ਹੋਈ ਹੈ, ਵਕੀਲ ਦੱਸੂਗਾ।
ਤੁਸੀਂ ਤਾਂ ਪੜਤਾਲ ਕਰਨੀ ਸੀ ਨਾ ਬਾਬਾ ਜੀ ਉਸ ਚੀਜ਼।
ਮੈਂ ਕੀਤੀ ਸੀ ਪੁੱਤ, ਮੇਰਾ ਕਹਿੰਦਾ ਮੈਂ ਕਿ ਉਹਨਾਂ ਨੂੰ ਆਖਿਆ ਸੀ, ਮੈਂ ਕਿਹਾ ਵੀ ਸਰਟੀਫਿਕੇਟ ਨਜਾਇਜ਼ ਨਾ ਹੁਣ ਮੇਰਾ ਕਹਿੰਦਾ ਮੈਂ ਕੱਲ ਬੁੱਢੇ ਬਾਰੇ ਮੈਂ ਫਸੂੰਗਾ। ਉਹ ਆਂਦੇ ਨਹੀਂ ਬਾਬਾ ਜੀ ਨਜਾਇਜ਼ ਨਹੀਂਗਾ, ਅਸੀਂ ਮਤਲਬ ਫਸਣ ਨਹੀਂ ਦਿੰਦੇ ਅਸੀਂ। ਮੇਰਾ ਕਹਿੰਦਾ
ਸਰਟੀਫਿਕੇਟ ਦਿੱਤਾ ਜਾਂਦਾ ਗੁਰਦੁਆਰਾ ਸਾਹਿਬ ਵੱਲੋਂ ਤਾਂ ਇੱਕ ਰਜਿਸਟਰ ਤੇ ਉਹਦਾ ਪ੍ਰੋਪਰ ਨਾਂ ਲਿਖਿਆ ਜਾਂਦਾ। ਤੁਹਾਡੇ ਵੱਲੋਂ ਨਾਂ ਲਿਖਿਆ ਗਿਆ ਰਜਿਸਟਰ?
ਅੱਗੇ ਰਜਿਸਟਰ ਵੀ ਜਦੋਂ ਆਏ ਸੀ, ਇਹ ਲੈ ਗਏ ਸੀ, ਜਥੇਦਾਰ ਲੈ ਗਿਆ ਸੀ ਉਹ ਰਜਿਸਟਰ। ਨਹੀਂ, ਜਦੋਂ ਨਾਲ ਦੂਜਾ ਆਇਆ ਸੀ।
ਹੁਣ ਕੋਈ ਰਜਿਸਟਰ
ਨਵਾਂ ਰਜਿਸਟਰ ਲਾ ਲਓ, ਨਵਾਂ ਰਜਿਸਟਰ ਲਾਇਆ ਕੋਈ?
ਨਹੀਂ ਪੁੱਤ, ਅਜੇ ਨਹੀਂ ਲਾਇਆ ਕੋਈ, ਲਾ ਦਿੰਦੇ ਲਾ ਦੂ। ਹੁਣ ਮੈਂ ਆਨੰਦ ਕਾਰਜ ਕਰਨੇ ਨਹੀਂ, ਮੈਂ ਹੱਥ ਜੋੜ ਕੇ ਮੈਂ ਇਹਨਾਂ ਚੀਜ਼ਾਂ ਚਾਹੁੰਦਾ ਹੀ ਨਹੀਂਗਾ।
ਬਾਬਾ ਜੀ, ਪਹਿਲਾਂ ਵੀ ਜਿਹੜੀ ਟੀਮ ਆਈ ਤੁਹਾਡੇ ਕੋਲੇ, ਜਿਹੜੀ ਗੁਰੂ ਸਿੱਖ ਦੀ ਫੌਜ ਆਈ ਹੈ, ਇਹਨਾਂ ਵੱਲੋਂ ਪਹਿਲਾਂ ਵੀ ਤੁਹਾਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਪਹਿਲਾਂ ਵੀ ਤੁਸੀਂ ਮਾਫੀ ਮੰਗ ਕੇ ਖਹਿੜਾ ਛੁਡਾ।
ਪੁੱਤ ਮੈਥੋਂ ਨਾ ਗਲਤੀ ਹੋ ਗਈ, ਮੈਂ ਮੰਨਦਾ ਹੁਣ ਵੀ ਗਲਤੀ ਹੋ ਗਈ ਹੈ। ਮੈਂ ਅੱਗੇ ਵਾਸਤੇ ਆਨੰਦ ਕਾਰਜ ਕਰੂੰਗਾ ਨਹੀਂ, ਭਾਵੇਂ ਸੋਨੇ ਦਾ ਵਿਖਾਰੀ ਦੇਵੇ, ਮੈਂ ਮਹੱਲੇ ਦਾ ਵੀ ਨਹੀਂ ਕਰੂੰਗਾ। ਹੋਰ ਦੱਸ।
ਕਿੰਨੇ ਪੈਸੇ ਲਏ ਸੀ ਤੁਸੀਂ?
ਪੁੱਤ ਦੋ ਹਜ਼ਾਰ ਰੁਪਇਆ ਮੈਂ ਦਿੱਤਾ ਮੈਨੂੰ, ਮੈਂ ਐਵੇਂ ਆਖਾਂ ਤੈਨੂੰ ਮੈਂ ਪੰਜ ਹਜ਼ਾਰ ਲਿਆ, ਦਸ ਹਜ਼ਾਰ ਲਿਆ।
ਇਹਨਾਂ ਦਾ ਰਿਸ਼ਤਾ ਪਤਾ ਹੀ ਤੁਹਾਨੂੰ ਕੀ ਸੀ ਆਪਸ ਵਿੱਚ?
ਨਹੀਂ, ਮੈਨੂੰ ਨਹੀਂ ਪਤਾ, ਇਹ ਵੀ ਨਹੀਂ ਦੱਸਿਆ ਇਹਨਾਂ।
ਪੜਤਾਲ ਕਰਨ ਤੋਂ ਬਗੈਰ ਹੀ ਤੁਸੀਂ ਸਰਟੀਫਿਕੇਟ ਜਾਰੀ ਕਰਤਾ?
ਸਰਟੀਫਿਕੇਟ ਉਹ ਵਕੀਲ ਨੇ ਦੱਸਿਆ ਵੀ ਇਹ ਮਤਲਬ ਆਨੰਦ ਕਾਰਜ ਕਰਨੇ ਆ ਤੇ ਆਨੰਦ ਕਾਰਜ ਅਸੀਂ ਇਹਦੀ ਉਮਰ ਹੀ ਪੂਰੀ ਹੈ ਤੇ ਮਾਂ ਪਿਓ ਦੇ ਨਾਲ ਵੀ ਸਹਿਮਤ ਆ, ਤੇ ਵਕੀਲ ਨੇ ਸਰਟੀਫਿਕੇਟ ਜਿਹੜਾ ਇਹ ਕੱਟਿਆ ਸੀ।
ਵਕੀਲ ਦੀ ਸੈਟਿੰਗ ਹੋਈ ਹੈ ਇਹਦੇ ਨਾਲ, ਉਹ ਨਹੀਂ ਅੰਦਰ ਵੀ ਹੈ, ਉਹ ਆਨੰਦ ਕਰਕੇ ਭੇਜਦਾ ਵਾ।
ਇਹ ਮਾਮਲਾ ਇਹ ਹੈ ਜੀ ਵੀ ਇੱਕ ਮਹੀਨੇ ਪਿੰਡ ਦੀ ਲੜਕੀ ਇੱਥੋਂ ਚਲੀ ਗਈ ਸੀ। ਮੇਰੇ ਹੁਣ ਧਿਆਨ 'ਚ ਮਾਮਲਾ ਆਇਆ ਵੀ ਉਹਨੇ ਬੁੱਗੀਪੁਰੇ ਪਿੰਡ ਦੇ ਇੱਕ ਦੇਵ ਸਿੰਘ ਨਾਂ ਦੇ ਵਿਅਕਤੀ ਨਾਲ ਪੇਪਰ ਮੈਰਿਜ ਕਰਾਈ ਹੈ। ਕੋਰਟ 'ਚ ਪੇਸ਼ ਹੋ ਗਏ, ਆਪਦੇ ਆਰਡਰ ਕਰਾਏ।
ਸਰ, ਇਹ ਮਾਮਲਾ ਤੁਹਾਡੇ ਧਿਆਨ 'ਚ ਸੀਗਾ, ਪਰ ਪਰਿਵਾਰ ਵੱਲੋਂ ਕੀ ਆਰੋਪ ਲਗਾਇਆ ਜਾ ਰਿਹਾ ਕਿ ਪੁਲਿਸ ਨੇ ਸਾਡੀ ਕੋਈ ਕਾਰਵਾਈ ਨਹੀਂ।
ਸਰ, ਇਹ ਮੇਰੇ ਤੋਂ ਪਹਿਲਾਂ ਦੀ ਗੱਲ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿੰਦਾ। ਬਾਕੀ ਜੇ ਕੋਈ ਦੁਬਾਰੇ ਆਉਣਗੇ ਪੜਤਾਲ ਕਰ ਲਾਂਗੇ।
ਕੋਈ ਗੱਲ
ਬਾਬਾ, ਜਦੋਂ ਆਨੰਦ ਕਾਰਜ ਕਰਨਾ ਹੈ, ਆਨੰਦ ਕਾਰਜ ਹੋਏ ਆ ਕਿ ਇਦਾਂ ਹੀ ਸਰਟੀਫਿਕੇਟ
ਹਾਂਜੀ, ਨਹੀਂ ਹੋਏ ਆ।
ਅੱਛਾ, ਆਨੰਦ ਕਾਰਜ ਨਹੀਂ ਹੋਏ।
ਲੈ, ਇਹ ਤਾਂ ਬੇੜਾ ਬੜਾ।
ਲੈ, ਆਨੰਦ ਕਾਰਜ ਨਹੀਂ ਹੋਏ, ਉਹੀ ਸਰਟੀਫਿਕੇਟ ਕਿੰਨੇ ਪੈਸੇ ਲਏ ਬਾਬਾ?
ਯਾਰ, ਮੇਰਾ ਕਹਿੰਦਾ ਸੀ ਪੈਸੇ ਨਹੀਂ ਦਿੰਦੇ ਕਿ ਨਿਸ਼ਾਨ ਸਾਹਿਬ ਦਾ ਹੱਥ।
ਨਹੀਂ, ਆਨੰਦ ਕਾਰਜ ਨਹੀਂ ਹੋਏ। ਚਲੋ ਕੋਈ ਗੱਲ ਇਹ ਗੱਲ ਬਾਬਾ ਸੱਚੀ ਗੱਲ ਕਹਿੰਦਾ ਵੀ ਆਨੰਦ ਕਾਰਜ ਤਾਂ ਨਹੀਂ ਹੋਏਗੇ?
ਮੈਂ ਕਿਸੇ ਤੋਂ ਪੈਸਾ ਨਹੀਂ ਨਹੀਂ।
ਸਰਟੀਫਿਕੇਟ ਕੱਲਾ ਦਿੱਤਾ ਕਾਗਜ਼ ਤੇ ਲੈ ਕੇ।
ਸਰਟੀਫਿਕੇਟ ਦੇਤਾ।
ਸਾਹਿਬ ਬਾਟਾ ਗੱਲ ਸੀ।
ਹੋਰ ਵੀ ਕੀਤੇ। ਹਾਂ,
ਹੋਰ ਵੀ ਕੀਤੇ ਨੇ,
ਕੱਲੇ ਖਾਂ ਕੀਤੇ।
ਆ ਕਿੰਨੇ ਪੈਸੇ?